ਬੜੀ ਦੁਖਦਾਈ ਘੜੀ ਹੈ। ਪਿਤਾ ਵਾਸਤੇ ਸਭ ਤੋਂ ਜ਼ਿਆਦਾ ਬੜਾ ਜਿਹੜਾ ਭਾਰ ਹੈ, ਉਹ ਇਹ ਹੈ ਕਿ ਉਹਨੂੰ ਆਪਣੇ ਨੌਜਵਾਨ ਮੁੰਡੇ ਦੀ ਅਰਥੀ ਨੂੰ ਮੋਢਾ ਦੇਣਾ ਪਵੇ। ਕੇਪੀ ਸਾਹਿਬ ਬੜੇ ਨੇਕ ਇਨਸਾਨ ਹੈ, ਸ਼ਰੀਫ ਹੈ। ਪਹਿਲਾਂ ਪਰਿਵਾਰ ਦੇ ਵਿੱਚ ਉਹਨਾਂ ਦੀ ਵਾਈਫ ਦੀ ਡੈਥ ਹੋ ਗਈ, ਹੁਣ ਇੱਕੋ ਇੱਕ ਮੁੰਡਾ ਸੀ ਨੌਜਵਾਨ, ਉਹ ਚਲੇ ਗਿਆ ਤੇ ਇੱਕ ਕਿਸਮ ਦਾ ਘਰ ਖਾਲੀ ਹੋ ਗਿਆ ਹੈ। ਪਰਮਾਤਮਾ ਨੂੰ ਅਰਦਾਸ ਹੈ ਕਿ ਪਰਮਾਤਮਾ ਉਹਨਾਂ ਨੂੰ ਤਾਕਤ ਦੇਵੇ ਕਿ ਇਹ ਪਰਿਵਾਰ ਸਾਡਾ ਸਾਰਾ ਇਹ ਦੁੱਖ ਨੂੰ ਸਹਿ ਸਕੇ।
ਲੀਡਰ ਹੈ, ਉਹਨਾਂ ਦੇ ਪਰਿਵਾਰ ਦੇ ਵਿੱਚ ਜਿਹੜਾ ਹਾਦਸਾ ਹੋਇਆ, ਨੌਜਵਾਨ ਬੱਚਾ ਚਲਾ ਗਿਆ। ਔਰ ਅੱਜ ਮੈਂ ਦੇਖ ਰਿਹਾ ਕਿ ਸਾਰੀਆਂ ਪਾਰਟੀਆਂ ਦੇ ਲੀਡਰ ਸਾਹਿਬਾਨ ਅੱਜ Mohinder Singh KP ਸਾਹਿਬ ਨਾਲ ਦੁੱਖ ਸਾਂਝਾ ਕਰਨ ਆਏ ਆ। ਸੋ ਇਸ ਘਟਨਾ ਦਾ ਹਰ ਇੱਕ ਨੇ ਬੜਾ ਅਫਸੋਸ ਮਨਾਇਆ। ਜਿਹਨੂੰ ਵੀ ਇਸ ਗੱਲ ਦਾ ਪਤਾ ਲੱਗਾ ਤਾਂ ਹਰ ਇੱਕ ਨੇ ਬੜਾ ਦੁੱਖ ਮਨਾਇਆ, ਕਿਉਂਕਿ Mohinder Singh KP ਜੀ ਹਰ ਇੱਕ ਦੇ ਨਾਲ ਉਹਨਾਂ ਨੇ ਆਪਣੇ ਜੀਵਨ ਕਾਲ ਦੇ ਦੌਰਾਨ ਪਿਆਰ ਹੀ ਕੀਤਾ, ਕਦੇ ਕਿਸੇ ਦੇ ਨਾਲ ਉਹਨਾਂ ਦਾ ਵੈਰ ਵਿਰੋਧ ਨਹੀਂ ਰਿਹਾ। ਸੋ ਇਸ ਕਰਕੇ ਅੱਜ ਸਾਰਾ ਸ਼ਹਿਰ ਔਰ ਪੰਜਾਬ ਦੇ ਬਹੁਤ ਸਾਰੇ ਲੋਕ ਆ ਜਿਹੜੇ ਅੱਜ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਲਈ ਆਏ ਆ। ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਜਿੱਥੇ ਸਾਡੇ ਉਸ ਛੋਟੇ ਵੀਰ richi kaypee ਦੀ ਆਤਮਾ ਨੂੰ ਸ਼ਾਂਤੀ ਦੇਵੇ, ਉੱਥੇ ਸਰਦਾਰ Mohinder Singh KP ਸਾਹਿਬ ਇਸ ਭਾਰੀ ਦੁੱਖ ਦੇ ਵਿੱਚੋਂ ਨਿਕਲ ਸਕਣ, ਇਸ ਗੱਲ ਦੀ ਮੈਂ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ।
ਵਾਪਰਿਆ। ਨੌਜਵਾਨ ਪੁੱਤਰ ਬੇਵਕਤ ਸਮੇਂ ਚਲੇ ਜਾਣਾ, ਮੈਂ ਸਮਝਦਾ ਇਹਦੋਂ ਹੋਰ ਕੀ ਮਾੜਾ ਹੋ ਸਕਦਾ। 13 ਮਹੀਨੇ ਪਹਿਲਾਂ ਉਹਨਾਂ ਦੀ ਧਰਮ ਸੁਪਤਨੀ, ਉਹਨਾਂ ਦਾ ਜੀਵਨ ਸਾਥੀ ਉਹਨਾਂ ਨੂੰ ਸਾਥ ਛੱਡ ਕੇ ਚਲਾ ਗਿਆ। ਅਜੇ ਉਸ ਸਦਮੇ ਚੋਂ ਬਾਹਰ ਨਹੀਂ ਆਏ ਸੀ ਤੇ ਮੈਂ ਸਮਝਦਾ ਅੱਜ ਜਿਹੜਾ ਦੁੱਖਾਂ ਦਾ ਪਹਾੜ ਕੇਪੀ ਸਾਹਿਬ ਤੇ ਡਿੱਗਾ ਹੈ, ਇਹਨੂੰ ਕੋਈ ਮਾੜਾ ਕਿਸੇ ਹੋਰ ਨਹੀਂ ਹੋ ਸਕਦਾ। ਤੇ ਆਪਾਂ ਅਰਦਾਸ ਕਰੀਏ ਕੇਪੀ ਸਾਹਿਬ ਜਿਹੜੇ ਨਿਹਾਇਤ ਸ਼ਰੀਫ ਇਨਸਾਨ ਆ, ਉਹਨਾਂ ਨੂੰ ਪ੍ਰਮਾਤਮਾ ਹਿੰਮਤ ਬਖਸ਼ਣ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ਣ, ਜਿਹੜਾ ਇਹ ਦੁੱਖ ਦਾ ਪਹਾੜ ਡਿੱਗਾ ਉਹ ਸਹਿਣ ਦਾ ਬਲ ਬਖਸ਼ਣ। ਇਹ ਬੇਨਤੀ ਹੈ ਪ੍ਰਮਾਤਮਾ ਜੀ।